India Got Latent ਦਾ ਇੱਕ ਸ਼ੋਅ ਚਲਾਇਆ ਗਿਆ samay raina ਵੱਲੋਂ। Ranveer Allahabadia ਜੋ ਜਾਣਿਆ ਜਾਂਦਾ ਹੈ ਆਪਣੇ ਸ਼ੋਅ beer biceps ਕਰਕੇ, ਟੀ ਆਰ ਐਸ ਸ਼ੋਅ ਆ, podcast ਕਰਦਾ ਆ ਰਿਹਾ ਮੁੰਡਾ ਇੱਕ ਬੜੇ ਲੰਬੇ ਸਮੇਂ ਤੋਂ, ਮਿਲੀਅਨਸ 'ਚ ਉਹਦੇ ਫਾਲੋਅਰਸ ਨੇ। ਇਸ ਤੋਂ ਇਲਾਵਾ stand up comedy ਕਰਦੇ jaspreet singh ਤੇ rebel kid ਦੇ ਨਾਂ ਤੋਂ ਜਾਣਨ ਜਾਣੀ ਜਾਣ ਵਾਲੀ ਇੱਕ ਕੁੜੀ ਹੈ। ਮੈਨੂੰ ਲੱਗਦਾ ਕਿ ਸ਼ੋਅ ਦੇ ਵਿੱਚ ਸ਼ਮੂਲੀਅਤ ਕਰਕੇ ਇੱਕ ਪੰਗਾ ਜਿਹਾ ਹੀ ਲੈ ਲੈ ਬੈਠੇ ਨੇ।
Watch your parents have for the rest of your life? Or would you join in once and stop it forever?
ਗੱਲ ਕਹਿੰਦੀ ਹੈ ਕਿ ਤੂੰ ਮੈਨੂੰ ਮੂੰਹੋਂ ਕੱਢ ਤੇ ਮੈਂ ਤੈਨੂੰ ਪਿੰਡੋਂ ਕਢਵਾ ਦਾਂਗੀ।
ਕੁਝ ਇਹੋ ਜਿਹਾ ਹੀ ਮੈਨੂੰ ਲੱਗਦਾ ਕਿ ਕਾਰਾ ਹੋ ਚੁੱਕਾ ਵਾ, ਪਿੰਡੋਂ ਕੱਢੇ ਗਏ ਨੇ, ਕਾਈਂਡ ਆਫ ਕਹਿ ਸਕਦੇ ਹਾਂ।
ਜੀ।
ਫਾਲੋਅਰਸ ਦੀ ਜਿਹੜੀ ਲਿਸਟ ਆ ਉਹ ਘਟਦੀ ਨਜ਼ਰ ਆ ਰਹੀ ਆ। ਆਉਣ ਵਾਲੇ ਐਪੀਸੋਡਸ ਜਿਹੜੇ ਸੀ ਟੀ ਆਰ ਐਸ ਤੇ, ਜਿਹਦੇ ਵਿੱਚ ਜਿਹੜੇ ਸਲੈਬਰਿਟੀ ਸੀ ਜਿਨ੍ਹਾਂ ਨੇ ਸ਼ਮੂਲੀਅਤ ਕਰਨੀ ਸੀ, ਉਹਨਾਂ ਵੱਲੋਂ ਵੀ ਇਹਦਾ ਬਾਈਕਾਟ ਕਰ ਦਿੱਤਾ ਗਿਆ।
मैं ना यार एक podcast में जाने वाला था अभी, जो beer biceps, and we cancel that. क्यों? क्योंकि आपको पता है कि वो कैसी पथेटिक थिंकिंग है और कैसे शब्द यूज करे गए हैं samay raina के शो पे।
ਵੀਡੀਓ ਪੋਸਟ ਪਾ ਕੇ ਇੱਕ ਮਾਫੀ ਜ਼ਰੂਰ ਮੰਗ ਲਿੱਤੀ ਗਈ ਆ।
My comment wasn't just inappropriate, it wasn't even funny. Comedy is not my forte. I'm just here to say sorry. I promise to just get better. I've asked the makers of the video to remove the insensitive sections from the video, and all I can say in the end is I'm sorry. I hope you can forgive me uh, as a human being.
ਜਿਹੜੀ ਸੁਸਾਇਟੀ ਆ ਨਾ ਜੀ, ਇਹ ਬਖਸ਼ਦੀ ਕਿਸੇ ਨੂੰ ਨਹੀਂ। ਇਹੀ ਸ਼ਾਇਦ ਅੰਤਰ ਆ ਪਰਮਾਤਮਾ ਦੇ ਵਿੱਚ ਤੇ ਆਮ ਮਨੁੱਖਾਂ ਦੇ ਵਿੱਚ। ਪਰਮਾਤਮਾ ਹਰ ਕਿਸੇ ਦੀ ਭੁੱਲ ਬਖਸ਼ ਦਿੰਦਾ, ਪਰ ਜਿਹੜੀ ਸੁਸਾਇਟੀ ਆ ਨਾ, ਇਹ ਇੱਕ ਗਲਤੀ ਦੀ, ਇੱਕ ਮਿਸਟੇਕ ਦੀ ਵੇਟ ਕਰਦੀ ਆ ਤੁਹਾਡੀ।
ਜੀ
ਕਿਸ ਦਿਨ ਤੁਸੀਂ ਇੱਕ ਮੂੰਹੋਂ ਸ਼ਬਦ ਕੱਢੋ, ਕਿਸ ਦਿਨ ਤੁਸੀਂ ਕੋਈ ਇਹੋ ਜਿਹੀ ਚੀਜ਼ ਪ੍ਰੈਜ਼ੈਂਟ ਤੁਹਾਡੇ ਤੋਂ ਭੁੱਲ ਭੁਲੇਖੇ ਹੋ ਜੇ, ਉਸ ਤੋਂ ਬਾਅਦ ਇਹ ਸੁਸਾਇਟੀ ਇੰਨੀ ਬੈਸਟ ਜੱਜ ਬਣ ਜਾਂਦੀ ਆ ਕਿ ਉਹ ਹੱਥ ਧੋ ਕੇ ਮਗਰ ਪੈ ਜਾਂਦੀ ਆ ਕਿ ਭਾਈ ਤੂੰ ਇਹ ਕੰਮ ਕੀਤਾ ਤੇ ਕੀਤਾ ਕਿਵੇਂ, ਅਸੀਂ ਜਲਾਦ ਆ, ਅਸੀਂ ਜੱਜ ਆ, ਅਸੀਂ ਤੇਰੀ ਸਜ਼ਾ ਤੈਅ ਕਰਾਂਗੇ।
ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Zoom punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਜੀ ਸਵਾਗਤ ਹੈ ਤੇ ਸਵਾਗਤ ਕਰਦੇ ਹਾਂ ਨਾਲ ਗੁਰਜੀਤ ਸਿੰਘ ਭਾਜੀ ਉਹਨਾਂ ਦਾ ਵੀ, ਸਾਡੇ ਨਾਲ ਫੇਰ ਟਾਈਮ ਕੱਢ ਕੇ ਜੁੜੇ ਨੇ। ਆਖਿਰਕਾਰ ਜੁੜਨਾ ਵੀ ਤੇ ਪੈਣਾ ਹੀ, ਕਿਉਂਕਿ ਚੈਨਲ ਹੀ ਇਹਨਾਂ ਦਾ ਆਪਦਾ
ਜੀ, ਮੇਰਾ ਸਵਾਗਤ ਕਰਨ ਵਾਸਤੇ ਪਹਿਲਾਂ ਤਾਂ ਤੁਹਾਡਾ ਧੰਨਵਾਦ ਤੇ ਸਾਰੇ ਦਰਸ਼ਕਾਂ ਦਾ ਵੀ ਧੰਨਵਾਦ ਜਿਹੜੇ ਸਾਨੂੰ ਦੇਖਦੇ ਤੇ ਸੁਣਦੇ ਨੇ। ਸੋ ਜਗਦੀਸ਼ ਸਿੰਘ ਜੀ, ਅੱਜ ਗੱਲ ਕੀ ਕਰਨ ਜਾ ਰਹੇ ਆਪਾਂ?
ਜੀ। ਬਾਬਾ ਜੀ, ਗੱਲ ਥੋੜ੍ਹੀ ਜੀ ਮੁੱਦਾ ਸੈਂਸਿਟਿਵ ਜਿਹਾ ਹੋ ਗਿਆ।
ਜੀ।
ਦੇਖਣ 'ਚ ਆਇਆ ਕਿ ਇੰਡੀਆ ਗਾਟ ਲੇਟੈਂਟ ਦਾ ਇੱਕ ਸ਼ੋਅ ਚਲਾਇਆ ਗਿਆ samay raina ਵੱਲੋਂ ਤੇ ਉਹਦੇ ਉੱਪਰ ਮੋਸਟ ਰੀਸੈਂਟ ਜਿਹੜੇ ਗੈਸਟ ਜਿਨ੍ਹਾਂ ਨੇ ਉੱਥੇ ਸ਼ਮੂਲੀਅਤ ਕੀਤੀ ਹੈ, ਜਿਹਦੇ ਵਿੱਚ Ranveer Allahabadia ਜੋ ਜਾਣਿਆ ਜਾਂਦਾ ਹੈ ਆਪਣੇ ਸ਼ੋਅ beer biceps ਕਰਕੇ, ਟੀ ਆਰ ਐਸ ਸ਼ੋਅ ਆ, podcast ਕਰਦਾ ਆ ਰਿਹਾ ਮੁੰਡਾ ਇੱਕ ਬੜੇ ਲੰਬੇ ਸਮੇਂ ਤੋਂ, ਬਹੁਤ ਜ਼ਿਆਦਾ ਮਿਲੀਅਨਸ 'ਚ ਉਹਦੇ ਫਾਲੋਅਰਸ ਨੇ।
ਜੀ। ਜੀ। ਜੀ।
ਇਸ ਤੋਂ ਇਲਾਵਾ stand up comedy ਕਰਦੇ jaspreet singh ਤੇ rebel kid ਦੇ ਨਾਂ ਤੋਂ ਜਾਣਨ ਜਾਣੀ ਜਾਣ ਵਾਲੀ ਇੱਕ ਕੁੜੀ ਹੈ।
ਜੀ।
ਸੋ ਇਹਨਾਂ ਨੇ ਸ਼ਮੂਲੀਅਤ ਤੇ ਕੀਤੀ ਸ਼ੋਅ ਦੇ ਵਿੱਚ, ਪਰ ਮੈਨੂੰ ਲੱਗਦਾ ਕਿ ਸ਼ੋਅ ਦੇ ਵਿੱਚ ਸ਼ਮੂਲੀਅਤ ਕਰਕੇ ਇੱਕ ਪੰਗਾ ਜਿਹਾ ਹੀ ਲੈ ਲੈ ਬੈਠੇ ਨੇ।
ਆਪਾਂ ਜਾਣਦੇ ਹਾਂ ਜਿਵੇਂ ਕਿ ਗੱਲ ਕਹਿੰਦੇ ਨੇ ਕਿ ਗੱਲ ਕਹਿੰਦੀ ਹੈ ਕਿ ਤੂੰ ਮੈਨੂੰ ਮੂੰਹੋਂ ਕੱਢ ਤੇ ਮੈਂ ਤੈਨੂੰ ਪਿੰਡੋਂ ਕਢਵਾ ਦਾਂਗੀ।
ਵਾਹ ਗੁਰਜੀਤ ਸਿੰਘ ਜੀ, ਬਿਲਕੁਲ ਸਹੀ। ਮੈਨੂੰ ਲੱਗਦਾ ਕਿ ਇਹ ਤੋਂ ਵਧੀਆ ਡੈਫੀਨੇਸ਼ਨ ਨਹੀਂ ਦਿੱਤੀ ਜਾ ਸਕਦੀ ਕਿ ਗੱਲ ਕਹਿੰਦੀ ਤੂੰ ਮੈਨੂੰ ਮੂੰਹੋਂ ਕੱਢ ਤੇ ਮੈਂ ਤੈਨੂੰ ਪਿੰਡੋਂ ਕਢਵਾਉਂਦੀ ਆ।
ਮੂੰਹੋਂ ਕੱਢ ਤੇ ਮੈਂ ਜੀ।
ਕੁਝ ਇਹੋ ਜਿਹਾ ਹੀ ਮੈਨੂੰ ਲੱਗਦਾ ਕਿ ਕਾਰਾ ਹੋ ਚੁੱਕਾ ਵਾ, ਪਿੰਡੋਂ ਕੱਢੇ ਗਏ ਨੇ, ਕਾਈਂਡ ਆਫ ਕਹਿ ਸਕਦੇ ਹਾਂ।
ਜੀ।
ਫੋਲੋਅਰਸ ਦੀ ਜਿਹੜੀ ਲਿਸਟ ਆ ਉਹ ਘਟਦੀ ਨਜ਼ਰ ਆ ਰਹੀ ਆ।
ਜੀ।
ਅਪਕਮਿੰਗ ਆਉਣ ਵਾਲੇ ਐਪੀਸੋਡਸ ਜਿਹੜੇ ਸੀ ਟੀ ਆਰ ਐਸ ਦੇ, ਜਿਹਦੇ ਵਿੱਚ ਬਹੁਤੇ ਜਿਹੜੇ ਸਲੈਬਰਿਟੀ ਸੀ ਜਿਨ੍ਹਾਂ ਨੇ ਸ਼ਮੂਲੀਅਤ ਕਰਨੀ ਸੀ, ਉਹਨਾਂ ਵੱਲੋਂ ਵੀ ਇਹਦਾ ਬਾਈਕਾਟ ਕਰ ਦਿੱਤਾ ਗਿਆ। ਅਤੇ ਹਾਲਾਂਕਿ ਜੇ ਵੇਖਿਆ ਗਿਆ ਗੁਰਜੀਤ ਸਿੰਘ ਜੀ, ਵੀਡੀਓ ਪੋਸਟ ਪਾ ਕੇ ਇੱਕ ਮਾਫੀ ਜ਼ਰੂਰ ਮੰਗ ਲਿੱਤੀ ਗਈ ਆ, ਐਫ ਆਈ ਆਰ ਦਰਜ ਹੋਈ ਹੈ, ਨਾ ਕਿ ਕੇਵਲ ਸਿਰਫ ਇੱਕ ਸਟੇਟ ਦੇ ਵਿੱਚ, ਇੱਕ ਤੋਂ ਵੱਧ ਸਟੇਟਸ ਦੇ ਵਿੱਚ ਐਫ ਆਈ ਆਰ ਜਿਹੜੀ ਹੈ ਉਹ samay raina, jaspreet singh ਅਤੇ ranveer allahabadia ਦੇ ਉੱਪਰ ਹੋ ਚੁੱਕੀ ਹੈ।
ਜਗਦੀਸ਼ ਸਿੰਘ ਜੀ, ਆਪਾਂ ਜਿਹੜਾ ਇਹ ਸ਼ੋਅ ਆ ਨਾ, ਇਹ ਜਿਹੜਾ ਹੁਣ ਨਾਮ ਵੀ ਇੱਕ ਤੇ ਹੈਗਾ ਨਾ ਗੋਡ ਇੰਡੀਆ ਟੈਲੈਂਟ, ਤੇ ਇਹ ਖਰੇ ਵੱਖਰਾ ਹੈ ਨਾ ਥੋੜ੍ਹਾ।
ਹੂੰ
ਹੁਣ ਜਦੋਂ ਇਹ ਚੀਜ਼ਾਂ ਵਾਪਰਦੀਆਂ ਨੇ, ਉਹ ਸ਼ੋਅ ਤਾਂ ਪਹਿਲਾਂ ਵੀ ਚੱਲਦਾ ਸੀ, ਅਤੇ ਲੋਕ ਜੇ ਆਪਾਂ ਵੇਖਿਆ ਜਾਵੇ ਤਾਂ ਉੱਥੇ ਕੋਈ ਉਹ ਭੱਦਰ ਪੁਲਿਸ 'ਤੇ ਆਉਂਦਾ ਨਹੀਂ ਹੈਗਾ ਕਿ ਜਿਹੜਾ ਬੜਾ ਸੂਝਵਾਨ ਅਤੇ ਬੜਾ ਸਿਆਣਾ ਹੋਵੇ, ਅਤੇ ਆਉਂਦੇ ਤਾਂ ਲੋਕ ਇਹੋ ਜਿਹੇ ਨੇ।
ਹੂੰ ਹੂੰ ਜੀ ਜੀ
ਇਹਨੇ ਇਹਦੀ ਜੇ ਆਪਾਂ ਪਿਛਲੇ ਸ਼ੋਅ ਦੇਖਾਂਗੇ ਨਾ, ਤਾਂ ਗੱਲਾਂ ਤਾਂ ਮਾੜੀਆਂ ਪਹਿਲਾਂ ਵੀ ਹੁੰਦੀਆਂ ਨੇ ਉਹਦੇ ਵਿੱਚ, ਅਤੇ ਇਨ ਇਹਦੇ 'ਤੇ ਕਿਉਂ ਇੰਨਾ ਟਾਰਗੇਟ ਕੀਤਾ ਗਿਆ?
ਜੀ ਜੀ। ਵੈਲ ਗੁਰਜੀਤ ਸਿੰਘ ਜੀ, ਸ਼ੋਅ ਤੇ ਜਿਵੇਂ ਤੁਸੀਂ ਕਿਹਾ ਕਿ ਕੋਈ ਚੰਗਾ ਵਿਅਕਤੀ ਤੇ ਉਹਦੇ ਚੰਗਾ ਇਨ ਦਾ ਸੈਂਸ ਕਿ ਉਹਨੂੰ ਪਤਾ ਤੇ ਹੁੰਦਾ ਹੀ ਆ ਕਿ ਉੱਥੇ ਕੀ ਹੋਣ ਵਾਲਾ।
ਜੀ। ਜੀ ਬਿਲਕੁਲ।
ਦਰਅਸਲ ਗੁਰਜੀਤ ਸਿੰਘ ਜੀ, ਇੱਥੇ ਗੱਲ ਇਹ ਆ ਜਾਂਦੀ ਆ ਕਿ ਇਹ ਜਿਹੜੇ ਸ਼ੋਜ਼ ਨੇ ਜ਼ਿਆਦਾਤਰ ਵੇਖੋ YouTube ਨੇ ਇੰਡੀਆ ਦੇ ਵਿੱਚ, ਨਾ ਕਿ ਕੇਵਲ ਇੰਡੀਆ ਦੇ ਵਿੱਚ, ਦੁਨੀਆ ਭਰ ਦੇ ਵਿੱਚ ਆਮ ਲੋਕਾਂ ਨੂੰ ਕੈਮਰੇ ਦੇ ਸਾਹਮਣੇ ਆ ਕੇ ਆਪਣਾ ਜਿਹੜਾ ਟੈਲੈਂਟ ਆ ਉਹ ਪੇਸ਼ ਕਰਨ ਦੀ ਜਿਹੜੀ ਉਹ ਜਿਹੜੀ ਓਪਰਚੁਨਿਟੀ ਦਿੱਤੀ ਹੈ।
ਜੀ।
ਇੱਕ ਸੈਂਸਰਸ਼ਿਪ ਜਿਹੜੀ ਆ ਇੰਡੀਆ ਦੇ ਵਿੱਚ ਹਰ ਚੀਜ਼ ਦੇ ਉੱਪਰ ਜਿਵੇਂ ਸੈਂਸਰਸ਼ਿਪ ਆ ਹੈ ਨਾ, ਉਹਦੇ 'ਤੇ ਰਿਸਟ੍ਰਿਕਸ਼ਨ ਲਗਾਈਆਂ ਜਾਂਦੀਆਂ ਨੇ, ਕਿਸ ਤਰ੍ਹਾਂ ਦੇ ਜਿਹੜੇ ਸ਼ਬਦ ਆ ਉਹ ਪਰਦੇ ਦੇ ਉੱਪਰ ਵੇਖੇ ਜਾ ਸਕਦੇ, ਟੀ ਵੀ 'ਤੇ ਵੇਖੇ ਜਾ ਅਲਾਓ ਕੀਤੇ ਜਾਂਦੇ ਆ ਕਿ ਨਹੀਂ ਕੀਤੇ ਜਾਂਦੇ। ਇਹ ਬੜਾ ਵੱਡਾ ਇੱਕ ਕੰਸਰਨ ਸੀ।
ਜੀ।
ਹੁਣ YouTube ਇੱਕ ਅਮੈਰੀਕਨ ਪਲੈਟਫਾਰਮ ਆ ਜਿਹਦੇ ਉੱਪਰ ਸੈਂਸਰਸ਼ਿਪ ਜਿਹੜੀ ਆ ਉਹ ਥੋੜ੍ਹੀ ਜਿਹੀ ਲਿਮਿਟਿਡ ਐਸ ਕੰਪੇਅਰ ਟੂ ਜਿਵੇਂ ਦੇਸ਼ ਦੇ ਵਿੱਚ ਜਿਵੇਂ ਬਾਕੀ ਚੀਜ਼ਾਂ ਦੇ ਉੱਪਰ ਹੁੰਦੀ ਆ।
ਜੀ।
ਹੁਣ ਉਸ ਚੀਜ਼ ਦਾ ਫਾਇਦਾ ਚੁੱਕਦੇ ਹੋਏ ਜਿਵੇਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ, ਯੰਗਸਟਰ ਜਿਹੜੇ ਗੱਲ-ਗੱਲ 'ਤੇ ਜਿਹਨੂੰ ਕਹਿੰਦੇ ਗਾਲ ਕੱਢਣੀ, ਅਤੇ ਇਹ ਚੀਜ਼ਾਂ ਤਾਂ ਬੜੀਆਂ ਕਾਮਨ, ਵੈਸੇ ਤਾਂ ਕਹਿ ਸਕਦੇ ਕਿ ਕੋਈ ਨਵੀਂ ਗੱਲ ਨਹੀਂ ਸੀ ਹੈਗੀ, ਪਰ ਇਹ ਚੀਜ਼ਾਂ ਨੂੰ ਪਰਦੇ 'ਤੇ ਲਿਆ ਕੇ ਜਿਹੜੀ ਯੁਵਾ ਪੀੜ੍ਹੀ ਹੈ ਨਾ ਉਹਨੂੰ ਅਟਰੈਕਟ ਕੀਤਾ ਗਿਆ, ਉਹ ਗੈਪ ਜਿਹੜਾ ਸੀ ਨਾ ਉਹ ਫਿਲ ਕੀਤਾ ਗਿਆ।
ਜੀ। ਜੀ। ਜੀ।
ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਕਾਫੀ ਪਿਛਲੇ ਕੁਝ ਸਮੇਂ ਤੋਂ ਬੜੀਆਂ ਲੀਡ ਲੈ ਰਹੀਆਂ ਨੇ ਇੰਡੀਆ ਦੇ ਵਿੱਚ। stand up comedy ਹੋਣੀ ਜਿਹਦੇ 'ਚ ਹਿਊਮਰ ਅਤੇ ਜਿਹੜੀ ਵਲਗੈਰਿਟੀ ਆ ਉਹਦੀ ਜਿਹੜਾ ਵਿਚਕਾਰ ਲਾਈਨ ਆ ਨਾ ਉਹ ਬਹੁਤ ਥਿਨ ਰਹਿ ਗਈ ਹੋਈ ਸੀ।
ਜੀ।
ਜੋ ਕਿ ਇੱਕ ਵੇਖੋ ਇੱਕ ਐਸਾ ਸਮਾਂ ਵੀ ਸੀ ਗੁਰਜੀਤ ਸਿੰਘ ਜੀ ਕਿ ਜਦੋਂ ਕਿਸੇ ਨੇ ਸਟੇਜ 'ਤੇ ਜਾਂ ਕਿਸੇ ਪਲੈਟਫਾਰਮ ਤੋਂ ਭੁੱਲ ਭੁਲੇਖੇ ਕਦੀ ਕਿਸੇ ਦੇ ਮੂੰਹੋਂ ਕੋਈ ਛੋਟੀ ਜਿਹੀ ਗਾਲ ਵੀ ਨਿਕਲ ਜਾਣੀ ਅਤੇ ਉਹ ਇੱਕ ਮੁੱਦਾ ਬਣ ਜਾਇਆ ਕਰਦਾ ਸੀ ਮੀਡੀਆ ਦੇ ਵਿੱਚ ਜਾਂ ਘਰ ਘਰ ਦੇ ਵਿੱਚ, ਜੀ ਫਲਾਣੇ ਕਲਾਕਾਰ ਦੇ ਮੂੰਹੋਂ ਟੀ ਵੀ ਦੇ ਉੱਪਰ ਗਾਲ ਨਿਕਲ ਗਈ।
ਜੀ ਜੀ
ਹੁਣ ਜੇ ਅਸੀਂ ਉਸ ਚੀਜ਼ ਨੂੰ ਕੰਪੇਅਰ ਕਰੀਏ ਅੱਜ ਦੇ ਸਮੇਂ ਦੇ ਨਾਲ, ਤੇ Ranveer Allahabadia ਵੱਲੋਂ ਵਰਤੇ ਇੱਕ ਐਸੇ ਸ਼ਬਦ ਜਿਹੜੇ ਇੱਕ ਬਹੁਤ ਵੱਡੀ ਇੱਕ ਚਿੰਤਾ ਦਾ ਕਾਰਨ ਵੀ ਬਣ ਜਾਂਦੀ ਆ ਇੰਡੀਆ ਦੇ ਵਿੱਚ ਮਾਤਾ ਪਿਤਾ ਵਾਸਤੇ ਵੀ, ਮੈਨੂੰ ਲੱਗਦਾ ਕਿ ਬੱਚੇ ਅੱਜ ਮੈਂਟੈਲਿਟੀ ਨੂੰ ਕਿਸ ਤਰਫ ਲੈ ਕੇ ਜਾ ਰਹੇ ਨੇ।
ਜੀ ਜਗਦੀਸ਼ ਸਿੰਘ ਜੀ, ਮੈਂ ਇੱਥੇ ਇੱਕ ਗੱਲ ਕਰਨੀ ਚਾਹੂੰਗਾ, ਕਿਵੇਂ ਨਾ ਕਈ ਲੋਕ ਜਿਵੇਂ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀ ਜੋੜੇ ਦੀ,
ਹੂੰ
ਉਹਦੇ ਰਾਤੋਂ ਰਾਤ ਹੀ ਕੀ ਕਹਿੰਦੇ ਪਤਾ ਨਹੀਂ ਹਜ਼ਾਰ ਤੋਂ ਮਤਲਬ ਲੱਖਾਂ 'ਚ ਫੋਲੋਅਰ ਪਹੁੰਚ ਜਾਂਦੇ ਆ।
ਹੂੰ
ਕੀ ਇਹ ਲੋਕ ਜਾਣ ਬੁੱਝ ਕੇ ਇਹੋ ਜਿਹੀਆਂ ਚੀਜ਼ਾਂ ਕਰਦੇ ਨੇ, ਜਾਂ ਇੱਕ ਗਿਣੀ ਮਿੱਥੀ ਜਿੱਦਾਂ ਹੁੰਦੀ ਹੈ ਕਿ ਚਲੋ ਇਹਨੂੰ ਪਾਪੂਲਰਿਟੀ ਮਿਲੇ ਸ਼ੋਅ ਨੂੰ, ਜਾਂ ਇਹੋ ਜਿਹਾ ਕੁਛ ਹੋਵੇ, ਜਾਂ ਬੰਦੇ ਬੰਦੇ ਪਾਪੂਲਰ ਹੋਣ? ਜੇ ਵੇਖਿਆ ਜਾਵੇ ਤਾਂ ਜਿਹੜਾ Ranveer Allahabadia ਵਾ, ਇਹਦੇ ਆਲਰੇਡੀ ਕਾਫੀ ਕੁਛ ਚੰਗਾ ਚੱਲ ਰਿਹਾ ਸੀ, ਜੇ ਕਿ ਵੀ ਹੈ ਨਹੀਂ ਕਿ ਇੱਕਦਮ ਕੋਈ ਥੱਲਿਓਂ ਉੱਠ ਕੇ ਅਤੇ ਫਿਰ ਉੱਪਰ ਗਿਆ, ਤਾਂ ਸਹੀ ਹੋ ਰਿਹਾ ਸੀ YouTube ਤੋਂ ਵਗੈਰਾ 'ਤੇ ਫੋਲੋਅਰ ਕਾਫੀ ਸੀ, ਜਿਵੇਂ ਆਪ ਜੀ ਨੇ ਦੱਸਿਆ।
ਹੂੰ ਵੇਖੋ, ਇਨ that case Gurjeet Singh ji, ਮੈਂ ਇੱਥੇ ਇੱਕ ਗੱਲ ਜ਼ਰੂਰ ਐਡ ਅਪ ਕਰਨਾ ਚਾਹਾਂਗਾ। Ranveer Allahabadia ਦਾ ਬਹੁਤਾ ਜਿਹੜੀ ਕਰੈਕਟਰ ਰਿਪਰੈਜ਼ੈਂਟੇਸ਼ਨ ਹੋਈ ਸੀ ਨਾ ਉਹਦੇ podcast ਐਪੀਸੋਡ ਤੋਂ, ਬੜਾ ਹੀ ਇੱਕ spiritual kind of positive environment, ਜਿਹਨੂੰ ਕਹਿ ਸਕਦੇ ਕਿ ਬੜੀ ਨੌਲੇਜ ਪ੍ਰੋਵਾਈਡ ਕਰਨੀ ਹਰ ਚੀਜ਼ ਦੇ ਉੱਪਰ, ਇੱਕ ਬੜੇ ਹੀ ਇੱਕ ਸਿੱਧੀ ਲਾਈਨ 'ਤੇ ਤੁਰਾ ਤੁਰੇ ਜਾਣ ਵਾਲਾ ਵਿਅਕਤੀ ਜਿਹੜਾ ਸੀ ਨਾ ਉਹ ਰਿਪਰੈਜ਼ੈਂਟ ਹੋ ਚੁੱਕਾ ਸੀ ਪਬਲਿਕ ਦੇ ਵਿੱਚ, ਜਿਹਦੀ ਛਵੀ ਜਿਹੜੀ ਸੀ ਨਾ ਬੜੀ ਕਲੀਨ ਕਹਿ ਸਕਦੇ ਹਾਂ ਕਿ ਉਹ ਬਣੀ ਸੀ ਪਬਲਿਕ ਦੇ ਵਿੱਚ।
ਜੀ।
ਫਿਰ ਉਹੀ ਗੱਲ ਆ ਜਾਂਦੀ ਆ ਕਿ ਇੱਕ ਜਾਂ ਇਹਨੂੰ ਕਹਿ ਸਕਦੇ ਹਾਂ ਇੱਕ ਪੀਅਰ ਪ੍ਰੈਸ਼ਰ ਆ ਕਿ ਇੱਕ ਬੰਦੇ ਦੇ ਵਿੱਚ ਹੁੰਦਾ ਕਿ ਯਾਰ ਮੈਂ ਵੀ ਉਹ ਕੁਛ ਕਰਕੇ ਵੇਖਾਂ ਜੋ ਬਾਹਰ ਦੁਨੀਆ ਜਿਹੜੀ ਕਰਕੇ ਫੇਮਸ ਹੋ ਰਹੀ ਆ।
ਜੀ।
ਹੁਣ ਜਿਵੇਂ ਗੁਰਜੀਤ ਸਿੰਘ ਜੀ, ਆਪਾਂ ਨੂੰ ਲਗਭਗ ਡੇਢ ਸਾਲ ਤੋਂ ਉੱਪਰ ਹੋ ਗਿਆ ਆਪਣਾ zoom punjabi ਚਲਾਉਂਦਿਆਂ ਨੂੰ। ਅਸੀਂ ਜ਼ਿਆਦਾਤਰ zoom punjabi ਦੇ ਵੇਖਿਆ ਜਾਵੇ ਦਰਸ਼ਕਾਂ ਵੀ ਜਾਣਦੇ ਨੇ, ਸਾਡੇ ਜਿੰਨੇ ਵੀ ਐਪੀਸੋਡ ਨੇ ਅਸੀਂ ਕਦੇ ਵੀ ਬਿਲੋ ਦਾ ਬੈਲਟ ਕੋਈ ਗੱਲਬਾਤ ਨਹੀਂ ਕੀਤੀ, ਕਿ ਹਾਲਾਂਕਿ ਇਹੋ ਜਿਹੀਆਂ ਲੱਚਰਤਾ ਅਤੇ ਚਵਲਾਂ ਮਾਰ ਕੇ ਤੇ ਮੈਨੂੰ ਲੱਗਦਾ ਕਿ ਅਸੀਂ ਜੋ ਜਿਸ ਪਲੈਟਫਾਰਮ 'ਤੇ ਅੱਜ ਬੈਠੇ ਹਾਂ ਸ਼ਾਇਦ ਇਹਦੇ ਨਾਲੋਂ ਤਿੰਨ ਗੁਣਾ ਵੀ ਅਸੀਂ ਕਰ ਸਕਦੇ ਸੀ, ਪਰ ਅਸੀਂ ਚੂਜ਼ ਕੀਤਾ ਕਿ ਅਸੀਂ ਜਿਹੜਾ ਆਪਣੇ ਜਿਹੜਾ ਸਟੈਂਡਰਡ ਆ ਉਹਨੂੰ ਮੇਨਟੇਨ ਕਰਕੇ ਰੱਖਣਾ।
ਜੀ।
ਹੁਣ ਜਿਵੇਂ ਇਹ ਜਿਹੜੀ ਇੱਕ ਸਿਚੁਏਸ਼ਨ ਹੋ ਗਈ, ਉਹ ਮੇਨਟੇਨ ਤੇ ਉਹਨੇ ਵੀ ਕਰ ਲਿਆ ਸੀ, ਪਰ ਕਿਤੇ ਨਾ ਕਿਤੇ ਜਦੋਂ ਮੂੰਹੋਂ ਇਹੋ ਜਿਹੀ ਗੱਲ ਨਿਕਲ ਜਾਣੀ ਇੱਕ ਐਸੇ ਸ਼ੋਅ ਦੇ ਵਿੱਚ ਜਿੱਥੇ ਸੰਗਤ, ਵੇਖੋ ਜੀ ਸੰਗਤ ਦਾ ਅਸਰ ਪੈਂਦਾ। ਹੁਣ ਜੇ ਤੁਹਾਡੇ ਚਾਰ ਦੁਆਲੇ ਬੰਦੇ ਬੈਠੇ ਆ, ਉਹ ਗੱਲ ਹੀ ਉਹਨਾਂ ਦੀ ਲੱਚਰਤਾ ਤੋਂ ਸ਼ੁਰੂ ਹੁੰਦੇ। ਹੁਣ ਮੈਂ ਲੱਚਰਤਾ ਨੂੰ ਮੈਂ ਕੀ ਡਿਫਾਈਨ ਕਰਾਂ ਇਹਦੇ ਵਿੱਚ, ਰਾਈਟ?
ਜੀ।
ਇੱਕ ਅਬਿਊਜ਼ਿਵ ਲੈਂਗੁਏਜ ਆ, ਠੀਕ ਹੈ ਜੀ। ਫਿਰ ਉਹਦੇ ਵਿੱਚ ਨਾ ਕਿ ਕੇਵਲ ਅਬਿਊਜ਼ਿਵ ਲੈਂਗੁਏਜ ਆ, ਜਿਹੜੀ ਕਨਵਰਜੇਸ਼ਨ ਆ ਉਹ ਕਨਵਰਜੇਸ਼ਨ ਮੈਂ ਕਈ ਵਾਰੀ ਹੈਰਾਨ ਹੋ ਜਾਂਦਾ ਕਿ ਅੱਜ ਦੇ ਸਮੇਂ ਦੇ ਵਿੱਚ ਜਾਂ ਮਾਤਾ ਪਿਤਾ ਵਾਸਤੇ ਉਹ ਕਨਵਰਜੇਸ਼ਨਸ ਇੰਨੀਆਂ ਕਾਮਨ ਹੋ ਚੁੱਕੀਆਂ ਨੇ ਕਿ ਇਹ ਇਹਦੇ ਵਿੱਚ ਕੋਈ ਵੀ ਇਤਰਾਜ਼ ਨਹੀਂ ਕਿਸੇ ਨੂੰ ਵੀ ਕੀਤਾ ਜਾ ਰਿਹਾ। ਮਤਲਬ ਜੇ ਇੱਕ ਘਰ ਦੇ ਵਿੱਚ ਬੱਚਾ ਫੋਰ ਐਗਜ਼ਾਮਪਲ ਆ, ਅਸੀਂ ਬੱਚੇ ਸੁਣ ਰਹੇ ਨੇ, ਉਹੀ ਬੱਚੇ ਜਿਵੇਂ ਉੱਥੇ ਵੀ ਨੇ। ਮਤਲਬ ਮੈਨੂੰ ਲੱਗਦਾ ਕਿ ਗੁਰਜੀਤ ਸਿੰਘ ਜੀ ਕਿ ਪੈਸੇ ਨੂੰ ਇੰਨਾ ਜ਼ਿਆਦਾ ਮੁੱਖ ਰੱਖ ਲਿੱਤਾ ਗਿਆ ਕਿ ਅੱਜ ਐਪੀਸੋਡ ਦੇ ਵਿੱਚ ਇੱਕ ਕੋਈ ਜਾ ਕੇ ਇਹੋ ਜਿਹੀ ਭੱਦੀ ਸ਼ਬਦਾਵਲੀ ਔਰ ਐਸੀ ਗੱਲ ਕਰ ਦੇਣੀ ਜਿਹੜੀ ਨਿਹਾਇਤੀ ਘਟੀਆ, ਤੇ ਉਹੀ ਮੂੰਹ ਲੈ ਕੇ ਅਸੀਂ ਘਰੇ ਜਾਣਾ ਆਪਣੇ ਮਾਤਾ ਪਿਤਾ ਦੇ ਕੋਲ।
ਜੀ।
ਤੇ I am so surprised ਕਿ how can they face their parents.
Jagdish Singh ji, ਤੁਸੀਂ ਆਪ ਹੀ ਜਦੋਂ ਕਿਹਾ ਨਾ ਕਿ ਪੈਸੇ ਖਾਤਰ ਅੱਜ ਕੱਲ੍ਹ ਬੜਾ ਕੁਛ ਹੋ ਰਿਹਾ।
ਜੀ।
ਆਪਾਂ ਅਕਸਰ ਦੇਖਦੇ ਹਾਂ ਕਈ podcast ਕਰਦੇ ਨੇ ਵੀਰ, ਸਰਦਾਰ ਨੇ, ਪੱਗਾਂ ਬੰਨੀਆਂ ਹੁੰਦੀਆਂ ਨੇ ਅਤੇ ਕਈ ਇਹੋ ਜਿਹੇ ਲਫ਼ਜ਼ ਬੋਲ ਦਿੰਦੇ ਨੇ, ਇਹੋ ਜਿਹੇ ਵਿਸ਼ੇ ਲੈ ਕੇ ਆਉਂਦੇ ਨੇ, ਸਬਜੈਕਟ ਇਹੋ ਜਿਹੇ ਹੁੰਦੇ ਨੇ ਉਹਨਾਂ ਦੇ ਕਿ ਉਹ ਲੱਗਦਾ ਕਿ ਯਾਰ ਇਹ ਕਰਦੇ ਕੀ ਪਏ ਨੇ।
ਜੀ, ਹੂੰ ਹੂੰ ਜੀ ਬਿਲਕੁਲ।
ਸੋ ਜੇ ਇਹਨਾਂ ਨੂੰ ਆਪਾਂ ਜੇ ਦੇਖੀਏ, ਜੇ ਇੱਦਾਂ ਹੀ ਚੱਲਦਾ ਗਿਆ ਤਾਂ ਘਰਦਿਆਂ ਨੂੰ ਫੇਸ ਕਰਨਾ, ਕੀ ਕਹਿੰਦੇ ਹੁੰਦੇ ਆ, ਉਹ ਘਰਦੇ ਵੀ ਉਹੋ ਜਿਹੇ ਹੋਣੇ ਫਿਰ, ਜੇ ਉਹਨਾਂ ਨੂੰ ਲੱਗ ਨਹੀਂ ਰਿਹਾ ਕਿ ਸਾਡੇ ਕੁਛ ਗਲਤ ਕਰ ਰਹੇ ਨੇ ਲੋਕ।
ਮੈਂ ਵੇਖੋ ਜੀ, ਦੋ ਤਿੰਨ ਚੀਜ਼ਾਂ ਨੇ ਕਾਰਨ ਬਣ ਗਏ ਹੋਏ ਆ। ਕੋਈ ਸਮਾਂ ਹੁੰਦਾ ਸੀ, ਅਸੀਂ ਪੁਰਾਣੇ ਸਮਿਆਂ ਦੇ ਵਿੱਚ ਵੇਖਦੇ ਹੁੰਦੇ ਸੀ। ਵੇਖੋ, ਮੈਂ ਦੋਵੇਂ ਬੰਨੇ ਮੈਂ ਫੇਵਰ ਨਹੀਂ ਕਰਾਂਗਾ ਇਸ ਚੀਜ਼ ਨੂੰ।
ਜੀ।
ਕੋਈ ਐਸਾ ਸਮਾਂ ਵੀ ਹੈਗਾ ਸੀ ਕਿ ਘਰ ਦੇ ਵਿੱਚ ਕੋਈ ਧੀ ਭੈਣ ਜੇ ਕੋਈ ਟੀ ਵੀ ਦੇਖਣ ਵੀ ਬੈਠ ਜੇ ਤੇ ਉਹਦੇ ਉੱਪਰ ਵੀ ਇੰਨੀ ਸਖਤੀ ਨਾਲ ਉਹਨੂੰ ਡਾਂਟਿਆ ਜਾਂਦਾ ਸੀ, ਠੀਕ ਆ।
ਜੀ।
ਜੇ ਪਿੰਡਾਂ ਥਾਵਾਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਤਾਂ ਧੀਆਂ ਭੈਣਾਂ ਦੇ ਚੱਪਲਾਂ ਚੁਪਲਾਂ ਨਾਲ ਵੀ ਮਾਰ ਕੁਟਾਈ ਕਰ ਦਿੱਤੀ ਜਾਂਦੀ ਸੀ ਕਿ ਤੁਸੀਂ ਟੀ ਵੀ ਵੇਖਣ ਬੈਠੀਆਂ ਤੇ ਬੈਠੀਆਂ ਕਿਵੇਂ।
ਜਗਦੀਸ਼ ਸਿੰਘ ਜੀ, ਤੁਹਾਡੇ ਮੈਂ ਗੱਲ ਰੋਕਾਂ ਇੱਥੇ, ਲੋਕਾਂ ਨੇ ਤੁਹਾਨੂੰ ਇਹ ਕਹਿਣਾ, ਲੈ ਇਹ ਕਿਹੜੇ ਗੱਲਾਂ ਕਰ ਰਿਹਾ ਪਿਛਲੇ ਜ਼ਮਾਨੇ ਦੀਆਂ, ਹੁਣ ਤਾਂ ਇੱਕੀਵੀਂ ਸਦੀ ਆ।
ਜੀ। ਨਹੀਂ ਨਹੀਂ, ਮੈਂ ਪਿਛਲੇ ਜ਼ਮਾਨੇ 'ਚ ਮੈਂ ਨਹੀਂ ਕਹਿੰਦਾ ਪਿਆ ਮੈਂ ਇਹਨੂੰ ਫੇਵਰ ਕਰਦਾ ਪਿਆ ਗੁਰਜੀਤ ਸਿੰਘ ਜੀ, ਮੈਂ ਫੇਵਰ ਨਹੀਂ ਕਰ ਰਿਹਾ ਉਸ ਚੀਜ਼ ਨੂੰ ਵੀ, ਠੀਕ ਆ।
ਹਾਂਜੀ ਹਾਂਜੀ। ਜੀ।
ਇੱਕ ਬੈਲੈਂਸ ਆਫ ਸੁਸਾਇਟੀ ਕੀ ਹੁੰਦਾ, ਠੀਕ ਆ। ਜੇ ਉਹ ਗਲਤ ਸੀ, ਜੇ ਅੱਜ ਦੀ ਟਾਈਮ ਦੇ ਵਿੱਚ ਜ਼ਿਆਦਾਤਰ ਪੁੱਛਿਆ ਜਾਵੇ ਕਿ ਉਹ ਜੇ ਗਲਤ ਸੀ ਤੇ ਫਿਰ ਅੱਜ ਦੀ ਟਾਈਮ ਨੂੰ ਜੋ ਜੇ ਤੁਸੀਂ ਜਿਵੇਂ ਲੱਚਰਤਾ ਤੇ ਜਿਵੇਂ ਦੀ ਸ਼ਬਦਾਵਲੀ ਤੁਸੀਂ ਵਰਤਦੇ ਹੋ ਆਪਣੇ comedy ਸਟੈਂਡ ਅਪਸ ਦੇ ਵਿੱਚ, ਜਿਵੇਂ ਦੀ ਸ਼ਬਦਾਵਲੀ ਜਿਵੇਂ ਆਮ ਤੌਰ 'ਤੇ social media ਦੇ ਉੱਪਰ podcast ਐਪੀਸੋਡ ਕਰਦਿਆਂ ਵਰਤੀ ਜਾਂਦੀ ਆ, ਫਿਰ ਇਹ ਕਿਸ ਪੁਆਇੰਟ ਤੱਕ ਸਹੀ ਆ, ਫਿਰ ਇਹਨੂੰ ਕਿੱਥੋਂ ਤੱਕ ਅਸੀਂ ਸਹੀ ਜਾਇਜ਼ ਠਹਿਰਾਈਏ?
ਇਹ ਜਾਇਜ਼ ਨਹੀਂ ਹੈਗਾ ਜਗਦੀਸ਼ ਸਿੰਘ ਜੀ। ਗੱਲ ਹੈ ਕਿ ਆਪਾਂ ਪਿੱਛੇ ਜਿਹੇ ਦੇਖਿਆ ਕਿ ਕੁੜੀ ਹੀ ਉਹਨੇ ਸੁਸਾਈਡ ਕਰ ਲਿਆ ਸੀ।
ਜੀ।
ਮੈਨੂੰ ਸ਼ਾਇਦ ਨਾਂ ਨਹੀਂ ਚੇਤੇ, ਜੇ ਆਪ ਜੀ ਨੂੰ ਚੇਤੇ ਹੋਵੇ ਤਾਂ ਤੁਸੀਂ ਜ਼ਰੂਰ ਕਰ ਲੈ ਦੇਣਾ ਨਾਂ।
ਜੀ।
ਉਹਨੇ ਸੁਸਾਈਡ ਕਰ ਲਿਆ। ਜਿਹੜਾ ਪਰਦੇ ਦੇ ਪਿੱਛੇ ਹੈ ਨਾ, ਸਾਨੂੰ ਲੱਗਦਾ ਤਾਂ ਹੈਗਾ ਸਕਰੀਨ 'ਤੇ ਬੜਾ ਕੁਛ, ਲੈ ਜੀ ਵਧੀਆ ਜੀ, ਕੋਠੇ 'ਤੇ ਅੱਜ ਕੱਲ੍ਹ ਕੁੜੀਆਂ ਕੋਠੇ ਜਿਹੜੇ ਕਿ ਡਾਂਸ ਕਰਕੇ ਉਹਦੀਆਂ ਵੀਡੀਓ ਪਾਈ ਜਾਂਦੀਆਂ ਨੇ, ਕਈ ਕੁਛ ਹੋ ਰਿਹਾ ਪਿੰਡਾਂ ਥਾਵਾਂ 'ਤੇ।
ਹੂੰ ਜੀ। ਹੂੰ
ਮੈਂ ਤਾਂ ਇੱਕ ਬੀ ਬੀ ਸੀ ਦੀ ਇੱਕ ਪੜ੍ਹ ਰਿਹਾ ਸੀ ਨਿਊਜ਼ ਪਰਸੋਂ, ਕਹਿੰਦੇ ਪਾਕਿਸਤਾਨ ਦੇ ਵਿੱਚ ਇੱਕ ਪੰਜਾਬ ਦਾ ਇੱਕ ਇਹੋ ਜਿਹਾ ਪਿੰਡ ਹੈ ਜਿੱਥੇ ਤਿੰਨ ਸਾਲ ਤੋਂ ਲੈ ਕੇ ਅੱਸੀ ਸਾਲ ਤੱਕ ਦਾ youtuber ਆ।
ਜੀ। ਹੂੰ
ਹੁਣ ਉਹਨਾਂ ਦਾ ਜਿਹੜਾ ਕੰਟੈਂਟ ਹੋਊਗਾ, ਇਹ ਨਹੀਂ ਲੱਗਦਾ ਕਿ ਸਾਰਿਆਂ ਦੇ ਵਧੀਆ ਹੋਊਗਾ।
ਹਾਂਜੀ।
ਆਪਾਂ ਆਪਾਂ ਕਿਸੇ ਨੂੰ ਚਲੋ ਭੰਡਦੇ ਨਹੀਂ ਕਿ ਸਾਰਿਆਂ ਦਾ ਮਾੜਾ ਹੀ ਹੋਊਗਾ, ਪਰ ਸਾਰਿਆਂ ਦਾ ਵਧੀਆ ਵੀ ਨਾ ਹੋਊਗਾ।
ਹਾਂਜੀ।
ਹੁਣ ਜਦੋਂ ਇਹ ਪਲੇਟਫਾਰਮ ਲੋਕਾਂ, ਆਮ ਲੋਕਾਂ ਦੇ ਹੱਥਾਂ ਵਿੱਚ ਆਇਆ, ਤੇ ਇਹਦੀ ਨਜਾਇਜ਼ ਵਰਤੋਂ ਜਿਹੜੀ ਹੋਣੀ ਉਹ ਵੀ ਹੋਣੀ ਹੋਣੀ।
ਵੇਖੋ ਗੁਰਜੀਤ ਸਿੰਘ ਜੀ, ਨੈਗੇਟਿਵਿਟੀ ਜਿਹੜੀ ਆ ਉਹ ਜ਼ਿਆਦਾ ਵੱਡੇ ਪੱਧਰ 'ਤੇ ਫੈਲਦੀ ਆ।
ਜੀ।
ਨੈਗੇਟਿਵਿਟੀ ਜਿਹੜੀ ਹੈ ਨਾ ਉਹ ਹਰ ਕੋਈ ਉਹਨੂੰ ਪਸੰਦ ਆ। ਵੇਖੋ ਜਿਹੜੀ ਖਬਰ ਆਉਂਦੀ, ਹੁਣ ਜਿਵੇਂ ਤੁਸੀਂ ਇੱਕ ਐਗਜ਼ਾਮਪਲ ਕੀਤੀ ਪਿੱਛੇ ਜੇ ਇੱਕ ਕਪਲ ਦੀ ਵੀਡੀਓ ਕੋਈ ਵਾਇਰਲ ਹੋ ਜਾਣੀ, ਜਾਂ ਕੋਈ ਵੀ, ਵੇਖੋ ਮੈਂ ਮੈਂ ਸਾਰੀਆਂ ਹੀ ਗੱਲਾਂ 'ਤੇ ਆਉਣਾ ਇਹ ਚੀਜ਼ ਦੇ ਉੱਪਰ।
ਜੀ।
ਆਪਣੀ ਜਿਹੜੀ ਸੁਸਾਇਟੀ ਹੈ ਨਾ ਗੁਰਜੀਤ ਸਿੰਘ ਜੀ, ਹੁਣ ਇਹਦੇ ਵਿੱਚ ਜੇ ਗੱਲ ਕਰੀਏ ਕਿ ਦੁੱਧ ਧੋਤਾ ਤੇ ਕੋਈ ਵੀ ਨਹੀਂ ਹੈ।
ਜੀ।
ਜਿਹੜਾ ਕੋਈ ਦੁੱਧ ਧੋਤਾ ਹੁੰਦਾ ਨਾ, ਉਹਨੂੰ ਤਾਂ ਅਸੀਂ ਮਹਾਂਪੁਰਸ਼ ਹੀ ਕਹਿੰਦੇ ਹਾਂ।
ਜੀ।
ਹੁਣ ਜੇ ਕੋਈ ਕੈਮਰਾ ਦੇ ਅੱਗੇ ਇਹੋ ਜਿਹੀਆਂ ਗੱਲਾਂ ਕਰ ਰਿਹਾ, ਇਹਦਾ ਮਤਲਬ ਇਹ ਤੇ ਹੈ ਨਹੀਂ ਕਿ ਕੈਮਰਾ ਆਫ ਆ, ਆਮ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹੜਾ ਵਾ ਉਹ ਕੋਈ ਇਹੋ ਜਿਹੀ ਜਿਵੇਂ ਵਾਰਤਾਲਾਪ ਯਾਰਾਂ ਦੋਸਤਾਂ ਮਿੱਤਰਾਂ ਦੇ ਵਿੱਚ ਇਹੋ ਜਿਹੀਆਂ ਕੋਈ ਵਾਰਤਾਲਾਪ ਨਹੀਂ ਹੁੰਦੀਆਂ ਹੋਣਗੀਆਂ, ਜਾਂ ਨਿੱਜੀ ਜੀਵਨ ਦੇ ਵਿੱਚ ਬੰਦੇ ਦਾ ਕੋਈ ਕਿੰਨਾ ਕੁ ਕਰੈਕਟਰ ਸਾਫ਼ ਆ, ਇਹ ਤੇ ਉਹ ਖੁਦ ਬੰਦਾ ਹੀ ਜਾਣਦਾ ਹੈ।
ਜੀ ਬਿਲਕੁਲ।
ਪਰਦੇ ਢੱਕੇ ਹੋਏ ਆ ਤੇ ਮਤਲਬ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਬੰਦਾ ਕਲੀਨ ਵੀ ਆ।
ਜੀ ਬਿਲਕੁਲ।
ਪਰ ਜਿਹੜੀ ਸੁਸਾਇਟੀ ਆ ਨਾ ਜੀ, ਇਹ ਬਖਸ਼ਦੀ ਕਿਸੇ ਨੂੰ ਨਹੀਂ।
ਜੀ ਬਿਲਕੁਲ।
ਇਹੀ ਸ਼ਾਇਦ ਅੰਤਰ ਆ ਪਰਮਾਤਮਾ ਦੇ ਵਿੱਚ ਤੇ ਆਮ ਮਨੁੱਖਾਂ ਦੇ ਵਿੱਚ। ਪਰਮਾਤਮਾ ਹਰ ਕਿਸੇ ਦੀ ਭੁੱਲ ਬਖਸ਼ ਦਿੰਦਾ, ਪਰ ਜਿਹੜੀ ਸੁਸਾਇਟੀ ਆ ਨਾ, ਇਹ ਇੱਕ ਗਲਤੀ ਦੀ, ਇੱਕ ਮਿਸਟੇਕ ਦੀ ਵੇਟ ਕਰਦੀ ਹੈ ਤੁਹਾਡੀ।
ਜੀ ਬਿਲਕੁਲ। ਜੀ।
ਕਿਸ ਦਿਨ ਤੁਸੀਂ ਇੱਕ ਮੂੰਹੋਂ ਸ਼ਬਦ ਕੱਢੋ, ਕਿਸ ਦਿਨ ਤੁਸੀਂ ਕੋਈ ਇਹੋ ਜਿਹੀ ਚੀਜ਼ ਪ੍ਰੈਜ਼ੈਂਟ ਤੁਹਾਡੇ ਤੋਂ ਭੁੱਲ ਭੁਲੇਖੇ ਹੋ ਜੇ, ਉਸ ਤੋਂ ਬਾਅਦ ਇਹ ਸੁਸਾਇਟੀ ਇੰਨੀ ਬੈਸਟ ਜੱਜ ਬਣ ਜਾਂਦੀ ਆ ਕਿ ਉਹ ਇੰਨਾ ਮਤਲਬ ਉਸ ਚੀਜ਼ ਦੇ ਉੱਪਰ ਪ੍ਰੈਸ਼ਰ ਬਣਾ ਦਿੰਦੀ, ਹੱਥ ਧੋ ਕੇ ਮਗਰ ਪੈ ਜਾਂਦੀ ਆ ਕਿ ਭਾਈ ਤੂੰ ਇਹ ਕੰਮ ਕੀਤਾ ਤੇ ਕੀਤਾ ਕਿਵੇਂ, ਅਸੀਂ ਜਲਾਦ ਆ, ਅਸੀਂ ਜੱਜ ਆ, ਅਸੀਂ ਤੇਰੀ ਸਜ਼ਾ ਤੈਅ ਕਰਾਂਗੇ।
ਜੀ। ਜੀ।
ਸੋ ਕਿਤੇ ਨਾ ਕਿਤੇ ਬਾਅਦ ਵਿੱਚ ਜਿਹੜਾ ਨਾ ਉਹ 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 ਪਛਤਾਵਾ ਜਿਹੜਾ ਉਹ ਜ਼ਰੂਰ ਪੱਲੇ ਰਹਿ ਜਾਂਦਾ। ਇਹ ਮੈਨੂੰ ਲੱਗਦਾ ਮੈਸੇਜ ਵੀ ਮੈਂ ਉਹਨਾਂ ਮਾਤਾ ਪਿਤਾ ਨੂੰ ਜ਼ਰੂਰ ਦੇਣਾ ਚਾਹੁੰਦਾ ਕਿ ਜਿਨ੍ਹਾਂ ਦੇ ਬੱਚੇ social media ਦੇ ਉੱਪਰ ਨਾ ਇੱਕ ਨਾਚ, ਮੈਂ ਸਿੱਧੀ ਸਿੰਪਲ ਜਿਹੀ ਗੱਲ ਕਰਾਂਗਾ ਕਿ ਇੱਕ ਨਾਚ ਤੇ ਨਾਚ ਦੇ ਵਿੱਚ ਵੀ ਜਿਹੜੀ ਹੈ ਨਾ ਉਹ ਉਹ ਚੀਜ਼ ਅਟਰੈਕਟ ਕਰਨਾ ਕਿਸੇ ਤਰੀਕ ਨੂੰ, ਚੀਜ਼ ਨੂੰ, ਹੈ ਨਾ, ਉਹ ਚੀਜ਼ਾਂ ਕਿਤੇ ਨਾ ਕਿਤੇ ਉਹਨਾਂ ਨੂੰ ਮੋਨੀਟਰ ਕਰਨੀਆਂ ਬਹੁਤ ਜ਼ਰੂਰੀ ਹੋ ਚੁੱਕੀਆਂ ਨੇ ਇਸ ਟਾਈਮ 'ਤੇ ਪੇਰੈਂਟਸ ਨੂੰ।
ਜੀ। ਜੀ ਬਿਲਕੁਲ ਜਗਦੀਸ਼ ਸਿੰਘ ਜੀ, ਆਪਾਂ ਦੇਖਿਆ, ਆਪਾਂ ਗੱਲ ਕੀਤੀ ਹੈ ਕਿ ਕਿਵੇਂ ਲੋਕੀ ਆਪਣੇ ਆਪ ਵੱਲ ਲੋਕਾਂ ਨੂੰ ਅਟਰੈਕਟ ਕਰਨ ਵਾਸਤੇ ਕੀ ਕੁਝ ਕਰ ਜਾਂਦੇ ਨੇ।
ਜੀ।
ਹੁਣ ਜੇ ਗੱਲ ਕਰੀਏ ਆਪਾਂ ਨਾ, ਜਿਹੜੇ podcast ਅੱਜ ਕੱਲ੍ਹ ਹੁੰਦੇ ਨੇ ਜ਼ਿਆਦਾਤਰ ਜਾਂ social media 'ਤੇ ਪਾਈ ਜਾਂਦੀਆਂ ਨੇ ਪੋਸਟਾਂ, ਕਈ ਵੈਦ ਨੇ ਇਹੋ ਜਿਹੇ ਜਿਹੜੇ ਗਲਤ ਤਰੀਕੇ ਨਾਲ ਪੇਸ਼ ਕਰਕੇ ਇੱਕ ਸਰੇਆਮ ਇਹੋ ਜਿਹੀਆਂ ਗੱਲਾਂ ਕੈਮਰੇ 'ਤੇ ਕਰਨ ਲੱਗ ਪੈਂਦੇ ਨੇ ਜਿਹੜੀਆਂ ਕਿ ਕੈਮਰੇ 'ਤੇ ਨਹੀਂ ਕਰਨੀਆਂ ਚਾਹੀਦੀਆਂ।
ਹੂੰ। ਹਾਂਜੀ। ਹਾਂਜੀ।
ਫਿਰ ਇੱਕ ਜਿਹੜੇ ਆ ਨੱਚਣ ਵਾਲੇ ਹੋ ਗਏ ਇਹ।
ਭਾਜੀ ਪ੍ਰੋਡਕਟ ਸੈਲਿੰਗ ਆ ਬੇਸਿਕਲੀ, ਉਹਨਾਂ ਨੂੰ ਆਪਣੀ, ਉਹਨਾਂ ਨੂੰ ਵੀ ਪਤਾ ਕਿ ਇਸ ਤੋਂ ਇਲਾਵਾ ਉਹਨਾਂ ਦੀ ਕੋਈ ਗੱਲ ਨਹੀਂ ਸੁਣੇਗਾ।
ਜੀ ਬਿਲਕੁਲ, ਪਰ ਇਹ ਚੀਜ਼ਾਂ ਵਾਕਿਆ ਹੀ ਆਉਣ ਵਾਲੇ ਟਾਈਮ ਵਾਸਤੇ ਬੜੀਆਂ ਘਾਤਕ ਨੇ।
ਜੀ।
ਆਪਾਂ ਆਪਾਂ ਚਲੋ ਕਿਸੇ ਪੱਖ 'ਚ ਚਲੋ ਆਪਾਂ ਨਹੀਂ ਜਾ ਸਕਦੇ ਨਾ ਕਿ ਪਹਿਲਾਂ ਕੀ ਸੀ ਅਤੇ ਹੁਣ ਕੀ ਹੈ, ਹੈ ਨਾ। ਜ਼ਮਾਨਾ ਬਦਲ ਰਿਹਾ, ਚਲੋ ਬਦਲ ਰਿਹਾ, ਪਰ ਇੱਥੋਂ ਤੱਕ ਚਲੇ ਜਾਣਾ ਜਿਹੜਾ ਉਹ ਵੀ ਮੈਨੂੰ ਲੱਗਦਾ ਕਿ ਕੁਝ ਸਹੀ ਨਹੀਂ ਹੈਗਾ ਕਿ ਇੱਕ ਵੈਦ ਹੋ ਗਏ, ਕੁਝ ਨਾ ਕੁਝ ਜਿਹੜੇ ਟੀ ਵੀ 'ਤੇ ਬਣੇ ਹੁੰਦੇ ਆ, ਜਿਹੜੇ ਭਵਿੱਖ ਦੱਸਦੇ ਨੇ, ਇਹੋ ਜਿਹੇ ਲੋਕ, ਇਹਦੇ ਵਿੱਚ ਕਈ ਚੀਜ਼ਾਂ ਗਲਤ ਐਡ ਔਨ ਹੋ ਜਾਂਦੀਆਂ ਨੇ।
ਹੂੰ।
ਉਹਨੂੰ ਚਾਹੀਦਾ ਕਿ ਤੁਸੀਂ ਆਪਣੀ ਜਿਹੜੀ ਇੱਕ ਲੀਕ ਹੈ, ਜਿਹੜੀ ਆਪਾਂ ਗੱਲ ਕੀਤੀ ਬਰੀਕ ਲੀਕ, ਉਹਨੂੰ ਉਹ ਤੋਂ ਉਰੇ ਉਰੇ ਰਹੋ, ਪਾਰ ਨਾ ਕਰੋ।
ਬਿਲਕੁਲ, ਕਿਉਂਕਿ ਵੇਖੋ ਤੁਸੀਂ ਜਿਹੜਾ ਬੈਰੀਅਰ ਆ ਨਾ ਕਿਸੇ ਚੀਜ਼ ਦਾ, ਹੁਣ ਮੈਂ ਇੱਕ ਗੱਲ ਕਰਦਾ ਕਿ ਵੇਖੋ ਜੀ, ਜਿਸ ਦਿਨ ਅਸੀਂ ਐਪੀਸੋਡ ਸ਼ੂਟ ਕਰ ਰਹੇ ਹਾਂ ਕਿ ਅੱਜ ਵੈਲੈਂਟਾਈਨ ਡੇ ਦਾ ਦਿਨ ਆ, ਮੈਂ ਇੱਕ ਐਗਜ਼ਾਮਪਲ ਉਦਾਹਰਨ ਦੇ ਤੌਰ 'ਤੇ ਦੇਣਾ ਚਾਹੁੰਦਾ।
ਜੀ।
ਇੰਡੀਆ ਦੇ ਵਿੱਚ ਬਥੇਰੇ ਉਹ ਭਗਵੇ ਜੇ ਪਾ ਕੇ ਤੇ ਉਹ ਸ਼ੁਰੂ ਕਰ ਦਿੰਦੇ ਜੀ, ਅਸੀਂ ਕਿਸੇ ਨੂੰ ਮਿਲਣ ਨਹੀਂ ਦੇਣਾ, ਅਸੀਂ ਕਿਸੇ ਨੂੰ ਇਸ ਤਰ੍ਹਾਂ ਛਿਤਰੌਲ ਚੜਾਵਾਂਗੇ, ਅਸੀਂ ਉਹਨੂੰ ਕੁੱਟਾਂਗੇ, ਮਾਰਾਂਗੇ।
ਜੀ।
ਸ਼ਾਮ ਨੂੰ ਪਤੰਦਰ ਆਪ ਭਾਵੇਂ ਸਹੇਲੀਆਂ ਨਾਲ ਬੈਠੇ ਹੋਣ।
ਜੀ ਬਿਲਕੁਲ, ਆਪਾਂ ਉਹ ਕਹਿੰਦੇ ਨੇ ਕਿਸੇ ਇੱਕ ਬ ਹੈਗਾ ਸੀ ਪ੍ਰਚਾਰਕ ਕੋਈ ਕਿਸੇ, ਤੇ ਉਹ ਨਾ ਉਪਦੇਸ਼ ਦੇਣ ਡਿਆ, ਤੇ ਉਹ ਜਿਹੜਾ ਉਪਦੇਸ਼ ਦੇਣ ਡਿਆ ਸੀ ਉਹ ਤੇ ਆਪ ਖਰਾ ਨਹੀਂ ਹੈਗਾ।
ਹਾਂਜੀ।
ਤੇ ਉਹਨੂੰ ਕਿਸੇ ਨੇ ਪੁੱਛਿਆ ਕਿ ਤੂੰ ਤੇ ਭਾਈ ਇੱਦਾਂ ਕਹਿਣ ਡਿਆ ਸੀ, ਤੇ ਉਹ ਕਹਿੰਦਾ ਉਹ ਉਪਦੇਸ਼ ਮੇਰੇ ਵਾਸਤੇ ਥੋੜ੍ਹੀ ਹੈ, ਇਹ ਤੇ ਮੈਂ ਲੋਕਾਂ ਨੂੰ ਸੁਣਾਉਣ ਵਾਸਤੇ ਰੱਖਿਆ, ਮੈਂ ਤੇ ਮੈਂ ਤੇ ਜੋ ਮਰਜ਼ੀ ਕਰਾਂ।
ਹਾਂਜੀ। ਹੂੰ। ਮੈਂ ਤਾਂ ਜੋ ਮਰਜ਼ੀ ਕਰਾਂ।
ਸੋ ਇਹ ਜ਼ਿਆਦਾਤਰ ਇੱਦਾਂ ਦੇ ਕਹਿਣੀ ਤੇ ਕਥਨੀ ਬੜੀ ਡਿਫਰੈਂਸ ਹੋ ਗਈ।
ਬੜਾ ਡਿਫਰੈਂਸ ਹੁੰਦਾ।
ਜੀ।
ਬਿਲਕੁਲ, ਕਹਿਣੀ ਤੇ ਕਥਨੀ ਜਿਹੜੀ ਹੈ ਨਾ, ਇਹਦੇ 'ਚ ਵਾਕਈ ਬੜਾ ਅੰਤਰ ਹੁੰਦਾ ਵਾ।
ਜੀ।
ਕੋਈ ਵਿਰਲਾ ਹੀ ਹੁੰਦਾ ਕਿ ਜਿਹੜਾ ਆਪਣੇ ਬੋਲਾਂ ਦੇ ਉੱਪਰ ਆਪ ਡਟਿਆ ਰਵੇ, ਜਦ ਕਿ ਸਾਰੀ ਦੀ ਸਾਰੀ ਜਿਹੜੀ ਖੇਡ ਆ, ਸਾਰੀ ਦੀ ਸਾਰੀ ਜਿਹੜੀ ਲਾਈਫ ਆ ਜਿਹਨੂੰ ਕਹਿ ਸਕਦੇ ਹੋ, ਇਸੇ ਚੀਜ਼ ਦੇ ਉੱਪਰ ਨਿਰਭਰ ਕਰਦੀ ਹੈ ਕਿ ਜੋ ਅਸੀਂ ਸੋਚਦੇ ਹਾਂ ਪਹਿਲਾਂ ਸਾਨੂੰ ਉਹਦੇ 'ਤੇ ਆਪ ਚੰਗੀ ਸੋਚ, ਪਹਿਲਾਂ ਆਪਣੇ ਆਪ 'ਤੇ ਅਮਲ ਕਰਨਾ ਪੈਣਾ।
ਜੀ। ਅਮਲ ਕਰਨਾ ਜੀ।
ਜਦੋਂ ਹਰ ਕੋਈ ਇਨਸਾਨ ਆਪਣੇ ਆਪ 'ਤੇ ਅਮਲ ਕਰਨਾ ਸ਼ੁਰੂ ਕਰ ਦੇਗਾ ਨਾ ਉਹ ਚੀਜ਼, ਸ਼ਾਇਦ ਸੰਸਾਰ ਜਿਹੜਾ ਉਹ ਸੁਧਰ ਜਾਏਗਾ।
ਜੀ। ਬਿਲਕੁਲ।
ਕਿਉਂਕਿ ਕਿਸੇ ਬੜੇ ਸਿਆਣੇ ਮਹਾਂਪੁਰਸ਼ ਨੇ ਇੱਕ ਗੱਲ ਕਹੀ, ਕਹਿੰਦੇ ਜੀ ਇਹ ਸਮਾਜ ਕਦੋਂ ਸੁਧਰੇਗਾ? ਉਹ ਉਹਨੇ ਅੱਗੋਂ ਜਵਾਬ ਦਿੱਤਾ, ਕਹਿੰਦਾ ਜਿਸ ਦਿਨ ਇਹ ਸਾਰੇ ਸਮਾਜ ਸੁਧਾਰਕ ਮਰ ਜਾਣਗੇ ਨਾ, ਇਹ ਸਮਾਜ ਆਪਣੇ ਆਪ ਸੁਧਰ ਜਾਏਗਾ।
ਜੀ।
ਸੋ ਫਰਕ ਇਹੀ ਹੈਗਾ, ਕਿਉਂਕਿ ਹਰ ਕਿਸੇ ਨੂੰ ਇਹ ਹੈਗਾ ਕਿ ਉਂਗਲਾਂ ਉਠਾਉਣੀਆਂ ਜਿਹੜੀਆਂ ਨੇ ਨਾ ਕਿ ਤੂੰ ਸੁਧਰ ਜਾ, ਤੂੰ ਸੁਧਰ ਜਾ, ਪਰ ਇਹ ਨਹੀਂ ਕਦੀ ਵੇਖਣਾ ਕਿ ਸਾਡੇ ਵਿੱਚ ਵੀ ਕੋਈ ਨਾ ਕੋਈ ਕਮੀ ਹੋ ਸਕਦੀ ਆ।
ਜੀ ਬਿਲਕੁਲ। ਜੀ ਬਿਲਕੁਲ।
ਸੋ ਦੋਸਤੋ, ਇਹ ਜਿਹੜੀ ਚੀਜ਼ ਹੈ ਡੈਫੀਨੇਟਲੀ ਆਪਣੇ ਜਿਹੜੇ YouTube ਦੇ ਉੱਪਰ social media ਪਲੈਟਫਾਰਮ ਨੂੰ ਇੱਕ ਚੰਗੀ ਨੌਲੇਜ ਗੇਨ ਕਰਨ ਵਾਸਤੇ, ਲਾਈਫ 'ਚ ਗਰੋ ਕਰਨ ਵਾਸਤੇ ਤੁਸੀਂ ਜ਼ਰੂਰ ਯੂਜ਼ ਕਰੋ। ਜ਼ਰੂਰੀ ਨਹੀਂ ਆ ਕਿ ਨੈਗੇਟਿਵਿਟੀ ਜਿਹੜੀ ਆ ਤੁਸੀਂ ਉਹਦੇ ਵੱਲ ਹੀ ਅਟਰੈਕਟ ਹੋਣਾ ਵਾ ਤੇ ਜਾਂ ਤੁਸੀਂ ਨੈਗੇਟਿਵਿਟੀ ਅਟਰੈਕਟ ਕਰਨ ਦੀ ਹੀ ਕੋਸ਼ਿਸ਼ ਕਰਨੀ ਆ। ਅਗਰ ਤੁਹਾਡੇ ਕੋਲ social media ਪਲੈਟਫਾਰਮ ਦੇ ਉੱਪਰ ਚੰਗੀ ਫਾਲੋਅਰਸ਼ਿਪ ਹੈ, ਤੁਸੀਂ ਉਹਦਾ ਯੂਜ਼ ਇੱਕ ਪੋਜ਼ਿਟਿਵ ਵੇ ਨਾਲ ਵੀ ਕਰ ਸਕਦੇ ਹੋ, ਆਪਣੀ ਲਾਈਫ ਨੂੰ ਗਰੋ ਕਰਨ ਵਾਸਤੇ ਵੀ ਕਰ ਰਹੇ ਹੋ। ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਨਾ, ਨੈਗੇਟਿਵਿਟੀ ਚਾਹੇ ਕੁਝ ਵੀ ਆਪਾਂ ਨੈਗੇਟਿਵ ਕਰ ਰਹੇ ਹਾਂ, ਇਹ ਇੱਕ ਸ਼ਾਰਟ ਟਾਈਮ ਵਾਸਤੇ ਤੇ ਤੁਹਾਨੂੰ ਸ਼ਾਇਦ ਉਹ ਜਿਹਨੂੰ ਕਹਿ ਦਿੰਦੇ ਨਾ ਫਾਲੋਅਰਸ਼ਿਪ ਜਾਂ ਐਕਸਾਈਟਮੈਂਟ, ਇਹ ਚੀਜ਼ਾਂ ਤੇ ਦੇ ਸਕਦੀ ਆ, ਪਰ ਲੌਂਗ ਟਰਮ ਇਹਦੇ ਜਿਹੜੇ ਲਾਸ ਆ ਉਹ ਬਹੁਤ ਜ਼ਿਆਦਾ ਨੇ। ਸੋ ਦੋਸਤੋ, ਇਹ ਤੁਹਾਨੂੰ ਐਪੀਸੋਡ ਕਿਸ ਤਰ੍ਹਾਂ ਦਾ ਲੱਗਾ ਸਾਨੂੰ ਕਮੈਂਟ ਕਰਕੇ ਦੱਸਣਾ ਬਿਲਕੁਲ ਨਾ ਭੁੱਲਣਾ।
ਜੀ ਬਿਲਕੁਲ।
ਸਾਡੇ ਚੈਨਲ zoom punjabi ਟੀਵੀ ਨੂੰ ਤੁਸੀਂ ਜਲਦੀ ਜਲਦੀ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟਿਕਟੌਕ ਦੇ ਉੱਪਰ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ, ਇੰਸਟਾਗ੍ਰਾਮ ਦੇ ਉੱਪਰ ਤੇ ਬਿਲਕੁਲ ਫੋਲੋ ਕਰਨਾ ਨਾ ਭੁੱਲਣਾ। ਸੋ ਦੋਸਤੋ, ਤੁਹਾਡਾ ਇਹ ਐਪੀਸੋਡ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।